ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ। ਅੱਜ ਇੱਕ ਵਾਰ ਫੇਰ ਤੁਹਾਨੂੰ ਲੈ ਕੇ ਚੱਲਦੇ ਹਾਂ ਮਲੋਟ ਦਾ ਕਿਲ੍ਹਾ, ਜੋ ਕਿ ਮਲੋਟ ਪਿੰਡ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਸਥਿਤ ਹੈ। ਬਹੁਤ ਹੀ ਵੀਰਾਨ ਜੰਗਲੀ ਏਰੀਏ ਵਿੱਚ ਸਥਿਤ ਹੋਣ ਕਰਕੇ ਜੋ ਹਿਸਟੋਰੀਕਲ ਐਕਸਪਲੋਰਰ ਨੇ, ਉਹਨਾਂ ਲਈ ਇੱਥੇ ਪਹੁੰਚਣਾ ਔਖਾ ਹੈ, ਕਿਉਂਕਿ ਜੰਗਲੀ ਏਰੀਏ ਦੇ ਨਾਲ ਨਾਲ ਜੰਗਲੀ ਜਾਨਵਰਾਂ ਦਾ ਵੀ ਡਰ ਬਣਿਆ ਰਹਿੰਦਾ ਹੈ। ਤੇ ਇਸ ਲਈ ਮੈਂ ਸਿਫਾਰਸ਼ ਕਰਦਾ ਹਾਂ ਕਿ Hike and Trek Club Hoshiarpur ਦੇ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਦੇ ਮੈਂਬਰ ਸਾਹਿਬਾਨ ਨਾਲ ਇਸ ਸਥਾਨ ਨੂੰ ਐਕਸਪਲੋਰ ਕੀਤਾ ਜਾ ਸਕਦਾ ਹੈ। ਇਤਿਹਾਸ ਦੇ ਪੰਨੇ ਫਰੋਲਣ ਤੋਂ ਪਤਾ ਚੱਲਦਾ ਹੈ ਕਿ ਬਾਬਰ ਨੇ ਦਿੱਲੀ ਪਹੁੰਚਣ ਤੋਂ ਪਹਿਲਾਂ ਕਿਵੇਂ ਇਹ ਲੋਧੀਆਂ ਦੇ ਕਿਲ੍ਹੇ ਨੂੰ ਸਰ ਕੀਤਾ ਸੀ। ਤੇ ਸਵੇਰ ਦੀ ਸੁੰਦਰਤਾ, ਇਸ ਦੇ ਕੋਲ ਵਗਦੇ ਸਦਾ ਬਹਾਰ ਚੋਅ ਅਤੇ ਕਣ ਕਣ ਵਿੱਚ ਛਿਪੇ ਹੋਏ ਇਤਿਹਾਸ ਦੀਆਂ ਪਰਤਾਂ ਅੱਜ ਵੀ ਬਹੁਤ ਕੁਝ ਬਿਆਨ ਕਰਦੀਆਂ ਹਨ। ਬਾਬਰ ਨੇ ਆਪਣੀ ਜਿੱਤ ਦੀ ਇਵਜ਼ ਵਜੋਂ ਇਸ ਮਲੋਟ ਕਿਲ੍ਹੇ ਤੋਂ ਬੇਸ਼ਕੀਮਤੀ ਖਜ਼ਾਨਾ ਅਤੇ ਲਾਇਬ੍ਰੇਰੀ ਨੂੰ ਲੁੱਟਿਆ ਅਤੇ ਇਸ ਕਿਲ੍ਹੇ ਦਾ ਬੇਸ਼ਕੀਮਤੀ ਇਤਿਹਾਸ ਅੱਜ ਵੀ ਇਹਨਾਂ ਝਾੜੀਆਂ ਅਤੇ ਰੁੱਖਾਂ ਦੀਆਂ ਜੜ੍ਹਾਂ ਹੇਠ ਦਫਨ ਹੈ। ਲੋੜ ਹੈ ਇਸ ਨੂੰ ਐਕਸਪਲੋਰ ਕਰਨ ਦੀ। ਆਓ ਦੇਖਦੇ ਹਾਂ ਇਸ ਕਿਲ੍ਹੇ ਦੇ ਬਚੇ ਹੋਏ ਅਵਸ਼ੇਸ਼। 1540 ਦੀ ਬਿਲਗ੍ਰਾਮ ਯੁੱਧ ਸਮੇਂ ਹੁਮਾਯੂੰ ਦੀ ਹਾਰ ਹੋਈ ਤੇ ਉਸ ਨੂੰ ਦੇਸ਼ ਛੱਡਣਾ ਪਿਆ। 1545 ਵਿੱਚ ਕਲਿੰਜਰ ਦੇ ਯੁੱਧ ਸਮੇਂ ਸ਼ੇਰ ਸ਼ਾਹ ਸੂਰੀ ਦੀ ਮੌਤ ਹੋ ਜਾਣ ਤੋਂ ਬਾਅਦ ਹੁਮਾਯੂੰ ਫਿਰ ਭਾਰਤ ਵਾਪਸ ਪਰਤਿਆ, ਤਾਂ ਅਕਬਰ ਬਹੁਤ ਹੀ ਛੋਟਾ ਹੋਣ ਕਰਕੇ ਇਸ ਮਲੋਟ ਦੇ ਕਿਲ੍ਹੇ ਵਿੱਚ ਕੁਝ ਸਮਾਂ ਉਸ ਦਾ ਪਾਲਣ ਪੋਸ਼ਣ ਵੀ ਹੋਇਆ ਹੈ।
ਤੇ ਤੈਨੂੰ ਐਗਜ਼ਾਮਪਲ ਦਊਂਗਾ ਮੈਂ, ਏਦਾਂ ਖਿੱਚਣੀ। ਬੰਦ ਹੋ ਗਿਆ।
ਇੱਕ ਸੈਕਿੰਡ।
ਉਹਦੇ ਖੱਡ ਥੱਲੇ ਕਿੱਥੇ?
ਪਤਾ ਮੈਨੂੰ, ਪਤਾ ਹੈ ਯਾਰ।
ਕਾਲੀ ਹੈ ਬਿਲਕੁਲ।
ਡੋਮ ਸ਼ੇਪ ਹੈ।
ਇੱਧਰ ਥੋੜਾ ਜਿਹਾ ਜ਼ਿਆਦਾ ਹੈਗਾ।
ਇਹ ਡੋਮ ਸ਼ੇਪ ਬਚਿਆ ਇੱਧਰ ਅਜੇ ਉਹ।
अच्छा, ये देखो, इसके अंदर है, बाकी सारा तो गिर गया।
ਨਾਲ ਹੀ ਬਿਲਕੁਲ ਉਹ ਉੱਧਰਲਾ ਗਿਰ ਗਿਆ, ਨਾਲ ਹੀ ਬਿਲਕੁਲ ਹੈ ਨਾ ਉਹਦੀ ਖੱਡ ਜਿਹੜੀ ਹੈ।
यहाँ वो अपने दिए वगैरह रखते होंगे ना, वो जो आगे से। एक कांगड़े वाला किला देखा आपने? नहीं। वो भी बहुत अच्छा, वो तो मतलब कि ज़्यादा डैमेज नहीं हुआ है, बढ़िया है। और उसमें आपको वो ईयरफोन वगैरह भी देते हैं, वो पूरी जैसे आप जाओगे ना, ये वाला दरवाजा आ गया, ये वाला दरवाजा आ गया। वो भी कॉलेज में ही पढ़ता है, उसने भी काफ़ी उस किले में शूट करा हुआ है।
ਇਹਦਾ ਸਟੇਅਰ ਕਹਿੰਦੇ ਜੀ?
हाँ जी, ये ऊपर।
ਨਿਕਲ ਗਈ ਖਾਈ ਅੱਗੇ ਨਾ।
ਸਾਰਾ ਇੱਥੋਂ ਡਿੱਗੀ ਜਾ ਰਿਹਾ ਸਾਰਾ ਤੇ ਨੀਚੇ।
ਇਹ ਵੀ ਇੱਕ ਦੋ ਸਾਲ ਚ ਲੱਭਣਾ ਹੀ ਨਹੀਂ ਕੁਛ ਵੀ ਇੱਥੇ।
ਕੱਚੀਆਂ ਪਹਾੜੀਆਂ ਅਤੇ
ਖਤਮ ਨਹੀਂ ਹੋਣਾ, ਝੜੀ ਜਾ ਰਿਹਾ ਥੋੜਾ ਥੋੜਾ ਨਾ।
ਝੜੀ ਆ।
ਬਰਸਾਤ ਦਾ ਮੌਸਮ ਇਸ ਨੂੰ ਦਿਨ ਦਿਨ ਢਾਹ ਲਾ ਰਿਹਾ ਹੈ। ਲੋੜ ਹੈ ਭਾਰਤੀ ਪੁਰਾਤੱਤਵ ਵਿਭਾਗ ਨੂੰ ਕਿ ਇਸ ਕਿਲ੍ਹੇ ਦੇ ਬਚੇ ਹੋਏ ਭਾਗ ਨੂੰ ਬਚਾਇਆ ਜਾ ਸਕੇ, ਤਾਂ ਕਿ ਸਾਡੇ ਇਤਿਹਾਸ ਦੀ ਇਹ ਅਨਮੋਲ ਵਿਰਾਸਤ ਆਉਣ ਵਾਲੀ ਪੀੜ੍ਹੀਆਂ ਤੱਕ ਪਹੁੰਚਾਈ ਜਾ ਸਕੇ। ਮਿਲਦੇ ਹਾਂ ਕਿਸੇ ਹੋਰ ਧਾਰਮਿਕ ਇਤਿਹਾਸਿਕ ਸਥਾਨ ਦੀ ਯਾਤਰਾ ਨਾਲ। ਤਦ ਤੱਕ ਅਲਵਿਦਾ, ਅਲਵਿਦਾ।